ਨੇ ਫਲਦਾਰ ਬੂਟਿਆਂ ਦੇ ਨਾਮ ਨਾਲ, ਤੇ ਇੱਥੋਂ ਤੁਸੀਂ ਰੇਟ ਵਗੈਰਾ ਸਾਰੇ ਪੜ੍ਹ ਸਕਦੇ ਹੋ ਹੋਇਆ। ਤੇ ਇਧਰ ਟੋਇਆ ਭਰਨ ਦਾ ਜਿਹੜਾ ਉਹ ਢੰਗ, ਕਿਸ ਤਰ੍ਹਾਂ ਬੂਟਿਆਂ ਨੂੰ ਜਿਹੜਾ ਉਹ ਲਾਉਣਾ ਤਾਂ ਕਿ ਚੰਗਾ ਜਿਹੜਾ ਇਹਨਾਂ ਨੂੰ ਫਲ ਉਹ ਲੱਗ ਸਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਆਪਾਂ ਪਹਿਲਾਂ ਵੀਡੀਓਜ਼ ਪਾਈਆਂ ਨੇ, ਆਪਾਂ ਆਏ ਹੋਏ ਹਾਂ ਕਿਸਾਨ ਮੇਲੇ ਦੇ ਵਿੱਚ PAU university ਦੇ ਵਿੱਚ। ਸੋ ਅੱਜ ਆਪਾਂ ਅਗਲਾ ਭਾਗ ਜਿਹੜਾ ਉਹ ਲੈ ਕੇ ਆਏ ਹਾਂ ਵੀਡੀਓ ਦਾ। ਅੱਗੇ ਦੀਆਂ ਜਿਹੜੀਆਂ ਕੁਝ ਸਟਾਲਾਂ ਨੇ ਉਹ ਸਾਰਾ ਆਪਾਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ ਅੱਗੇ ਮੇਲਾ ਆਪਾਂ ਜਿਹੜਾ ਉਹ ਦੇਖਦੇ ਹਾਂ। ਇੱਥੇ ਜਦੋਂ ਆਪਾਂ ਐਂਟਰ ਹੁੰਨੇ ਆ ਮੇਲੇ ਦੇ ਵਿੱਚ ਹਨਾ, ਤੇ ਇੱਥੇ ਰਜਿਸਟ੍ਰੇਸ਼ਨ ਜਿਹੜੀ ਉਹ ਕੀਤੀ ਜਾਂਦੀ ਆ।
ਝਾੜ ਵਧਾਓ। ਆਓ ਆਪਣੇ ਖੇਤਾਂ ਵਿੱਚ ਨਵੀਆਂ ਤਕਨੀਕਾਂ ਲਾਗੂ ਕਰਕੇ ਵਧੇਰੇ ਲਾਭ ਪ੍ਰਾਪਤ ਕਰੀਏ।
ਤੁਸੀਂ ਆਪਦਾ ਨਾਮ, ਫੋਨ ਨੰਬਰ ਲਿਖਾ ਕੇ ਰਜਿਸਟ੍ਰੇਸ਼ਨ ਜਿਹੜੀ ਉਹ ਕਰਵਾ ਸਕਦੇ ਹੋ।
ਧੰਨਵਾਦ।
ਤੇ ਇਸ ਤਰ੍ਹਾਂ ਦਾ ਆਪਾਂ ਨੂੰ ਆਹ ਕਾਰਡ ਜਿਹੜਾ ਉਹ ਮਿਲ ਜਾਂਦਾ ਤੇ ਕਿਸਾਨ ਮੇਲਾ ਉੱਪਰ ਤਰੀਕਾਂ ਲਿਖੀਆਂ ਹੋਈਆਂ ਨੇ ਮੇਲੇ ਦੀਆਂ।
ਸੂਰਜ ਨਿਕਲਿਆ ਹੋਇਆ ਸਫੇਦ ਚਾਨਣ, ਚਾਨਣ ਕੁੱਲ ਅੰਧਕਾਰ ਮਿਟਾ ਦਿੱਤਾ।
ਤੇ ਇੱਥੇ ਰਜਿਸਟ੍ਰੇਸ਼ਨ ਬਾਕੀ ਸਾਰੇ ਕਿਸਾਨ ਜਿਹੜੇ ਉਹ ਕਰਵਾ ਰਹੇ ਨੇ ਆਪਦਾ ਨਾਮ ਵਗੈਰਾ ਲਿਖ ਕੇ।
ਸੁੱਖਾਂ ਭਰਿਆ ਦਿਹਾੜਾ।
ਤੇ ਅੱਗੇ ਇੱਥੋਂ ਚੱਲਦੇ ਹਾਂ ਆਪਾਂ ਹੋਰ ਸਟਾਲਾਂ ਜਿਹੜੀਆਂ ਉਹ ਦੇਖਦੇ ਹਾਂ, ਜਿਹੜੀਆਂ ਸਟਾਲਾਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਇਹ ਸਾਈਡ ਵੀ ਸਾਰੀਆਂ ਕੁਝ ਡਿਪਾਰਟਮੈਂਟ ਵਾਲਿਆਂ ਦੀਆਂ ਇੱਥੇ ਸਟਾਲਾਂ ਨੇਗੀਆਂ। ਤੇ ਇੱਥੋਂ ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰ ਸਕਦੇ ਹੋ ਫਸਲਾਂ ਬਾਰੇ ਹੈ ਨਾ, ਵੱਖ-ਵੱਖ ਜਿਹੜੇ ਉਹ ਫਸਲਾਂ ਦੇ ਨਵੇਂ ਬੀਜਾਂ ਬਾਰੇ। ਤੇ ਇੱਧਰ ਸਾਰੀਆਂ ਸਟਾਲਾਂ ਤੇ ਸਾਰੇ ਫਸਲਾਂ ਦੇ ਉਹ ਬੀਜ ਨੇ, ਜਿਵੇਂ ਕਿਸਾਨਾਂ ਨੇ ਫਸਲਾਂ ਦੇ ਬੀਜ ਲੈਣੇ ਨੇ ਜਾਂ ਨਵੇਂ ਤਰੀਕੇ ਦੀ ਜਿਹੜੀ ਉਹ ਖੇਤੀ ਕਰਨੀ ਆ ਤੇ ਉਹਦੇ ਬਾਰੇ ਵੀ ਇੱਥੇ ਜਿਹੜੀ ਉਹ ਜਾਣਕਾਰੀ ਉਹ ਪ੍ਰਾਪਤ ਕਰ ਸਕਦੇ ਹੋ। ਤੇ ਇੱਥੇ ਬਹੁਤ ਜ਼ਿਆਦਾ ਜਿਹੜਾ ਕਿਸਾਨਾਂ ਦਾ ਉਹ ਰਸ਼ ਹੋਇਆ ਹੋਇਆ ਹੈ ਨਾ। ਤੇ ਇੱਧਰ ਵੱਖ-ਵੱਖ ਬੀਜ ਨੇ ਜਾਂ ਵੱਖ-ਵੱਖ ਹੋਰ ਪ੍ਰੋਡਕਟ, ਜਾਂ ਜਿਨ੍ਹਾਂ ਨੇ ਯੂਨੀਵਰਸਿਟੀਆਂ ਤੋਂ ਟ੍ਰੇਨਿੰਗਾਂ ਜਿਹੜੀਆਂ ਉਹ ਲਈਆਂ ਹੋਈਆਂ ਨੇ, ਉਹਨਾਂ ਨੇ ਜਿਹੜੇ ਪ੍ਰੋਡਕਟ ਤਿਆਰ ਕੀਤੇ ਹੋਏ ਨੇ ਉਹ ਵੀ ਇੱਥੇ ਜਿਹੜੀਆਂ ਉਹ ਆਪਦੀਆਂ ਸਟਾਲਾਂ ਲੈ ਕੇ ਆਉਂਦੇ ਨੇ। ਤੇ ਇੱਧਰ ਵੱਖ-ਵੱਖ ਬੀਜ ਵੀ ਜਿਹੜੇ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਨਾਲ ਇੱਧਰ ਕੁਝ ਜਿਹੜੇ ਸਬਜ਼ੀਆਂ ਦੀਆਂ ਮਤਲਬ ਉਗਾਉਂਦੇ ਨੇ, ਉਹਨਾਂ ਦੇ ਇੱਥੇ ਨਾਮ ਵਗੈਰਾ ਵੀ ਜਿਹੜੇ ਉਹ ਲਿਖੇ ਹੋਏ ਨੇ। ਤੇ ਇਸ ਤਰ੍ਹਾਂ ਸਾਰੇ ਯੂਨੀਵਰਸਿਟੀ ਵੱਲੋਂ ਇੱਥੇ ਸਟਾਲਾਂ ਜਿਹੜੀਆਂ ਉਹ ਲਾਈਆਂ ਜਾਂਦੀਆਂ ਨੇ, ਜਾਂ ਕੁਝ ਪ੍ਰੋਡਕਟ ਜਿਹੜੇ ਉਹ ਤਿਆਰ ਕਰਦੇ ਨੇ, ਜਿਵੇਂ ਪੰਜਾਬ ਨੌਜਵਾਨ ਕਿਸਾਨ ਸੰਸਥਾ ਸੰਗਰੂਰ ਹੈ ਨਾ, ਤੇ ਇਹ ਜਿਹੜੇ ਮਤਲਬ ਗੁੜ ਤੇ ਸ਼ੱਕਰ ਜਿਹੜਾ ਉਹ ਤਿਆਰ ਕਰਦੇ ਨੇ, ਜਾਂ ਜਿਨ੍ਹਾਂ ਨੇ ਯੂਨੀਵਰਸਿਟੀ ਤੋਂ ਟ੍ਰੇਨਿੰਗਾਂ ਜਿਹੜੀਆਂ ਉਹ ਲਈਆਂ ਹੋਈਆਂ ਨੇ ਉਹ ਇੱਥੇ ਮਤਲਬ ਆਉਂਦੇ ਨੇ, ਯੂਨੀਵਰਸਿਟੀ ਵਾਲੇ ਉਹਨਾਂ ਨੂੰ ਇੱਥੇ ਬੁਲਾਉਂਦੇ ਨੇ। ਤੇ ਆਹ ਵੀ ਸਾਰੇ ਉੱਪਰ ਨਾਮ ਇਹਨਾਂ ਦੇ ਉੱਪਰ ਲਿਖੇ ਹੋਏ ਨੇ ਕਿਸਾਨਾਂ ਦੇ, ਜਿਹੜੇ ਜਿਹੜੇ ਜਿਹੜੀਆਂ ਫਸਲਾਂ ਦੀ ਮਤਲਬ ਉਗਾਉਂਦੇ ਨੇ। ਤੇ ਇਸ ਤਰ੍ਹਾਂ ਇੱਥੇ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਇੱਥੇ ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਇਹ ਸਾਈਡ ਸਟਾਲ ਦੇ ਉੱਪਰ, ਕਿਉਂਕਿ ਇੱਥੇ ਸਾਰੇ ਫਸਲਾਂ ਦੇ ਬੀਜ ਵਗੈਰਾ ਜਿਹੜੇ ਹੁੰਦੇ ਨੇ, ਜਾਂ ਜਿਹੜੇ ਕਿਸਾਨ ਮਤਲਬ ਫਸਲਾਂ ਦੇ ਵਿੱਚ ਪ੍ਰਫੁੱਲਤ ਹੈਗੇ ਨੇ ਹਨਾ, ਜਿਹੜੇ ਵਧੀਆ ਤਰੀਕੇ ਦੀ ਜਿਹੜੀ ਉਹ ਖੇਤੀ ਕਰਦੇ ਨੇ। ਜਿਵੇਂ ਤੁਸੀਂ ਆਲੂ ਜਿਹੜੇ ਉਹ ਦੇਖ ਰਹੇ ਹੋ, ਉੱਪਰ ਇਹਨਾਂ ਦੇ ਨਾਮ ਬਕਾਇਦਾ ਜਿਹੜੇ ਲਿਖੇ ਹੋਏ ਨੇ, ਫੋਨ ਨੰਬਰ ਲਿਖੇ ਹੋਏ ਨੇ, ਜਿਹੜੇ ਜਿਹੜੇ ਕਿਸਾਨ ਜਿਹੜੀ ਫਸਲ ਦੀ ਖੇਤੀ ਕਰਦੇ ਨੇ ਉਹਨਾਂ ਦੇ ਨਾਮ ਨੰਬਰ ਨਾਲ ਸਾਰੇ ਉਹ ਲਿਖੇ ਹੋਏ ਨੇ। ਜੇ ਕਿਸੇ ਨੇ ਕੰਟੈਕਟ ਜਿਹੜਾ ਉਹ ਕਰਨਾ, ਇੱਥੋਂ ਕੰਟੈਕਟ ਜਿਹੜਾ ਉਹ ਕਰ ਸਕਦੇ ਨੇ, ਬਾਕੀ ਜਾਣਕਾਰੀ ਜਿਹੜੀ ਕਿਸਾਨ ਉਹ ਪ੍ਰਾਪਤ ਕਰ ਸਕਦੇ ਨੇ। ਤੇ ਅੱਗੇ ਉਹ ਦੇਖਦੇ ਹਾਂ ਆਪਾਂ ਜਾ ਕੇ ਮੇਲਾ, ਤੇ ਅੱਗੇ ਸਟਾਲਾਂ ਜਿਹੜੀਆਂ ਉਹ ਜਾ ਕੇ ਦੇਖਦੇ ਹਾਂ। ਤੇ ਇੱਧਰ ਜਿਵੇਂ ਵੱਖ-ਵੱਖ ਪੋਸਟਰ ਉੱਪਰ ਇਹਨਾਂ ਨੇ ਲਾਏ ਹੋਏ ਨੇ, ਸ਼ਹਿਦ ਦੀ ਜਿਹੜੀ ਇਹਨਾਂ ਦੀ ਇੱਥੇ ਉਹ ਸਟਾਲ ਹੈ, ਸ਼ਹਿਦ ਵਗੈਰਾ ਇਹਨਾਂ ਦੀ ਸਟਾਲ ਦੇ ਉੱਪਰ ਸਾਰਾ ਜਿਹੜਾ ਉਹ ਹੈਗਾ, ਇੱਥੇ ਸਟਾਲ ਜਿਹੜੀ ਉਹ ਲਾਈ ਹੋਈ ਹੈ, ਸ਼ਹਿਦ ਦੇ ਜਿਹੜੇ ਉਹ ਇੱਥੇ ਪ੍ਰੋਡਕਟ ਇਹ ਤਿਆਰ ਕਰਦੇ ਨੇਗੇ।
ਤੇ ਅੱਗੇ PAU organic farmers club, ਤੇ ਇਹਨਾਂ PAU organic farm club ਵਾਲਿਆਂ ਦੀ ਇੱਥੇ ਸਟਾਲ ਹੈ, ਰਜਿਸਟ੍ਰੇਸ਼ਨ ਵਗੈਰਾ ਕਰਦੇ ਨੇ ਜੇ ਕਿਸੇ ਨੇ ਰਜਿਸਟ੍ਰੇਸ਼ਨ ਜਿਹੜੀ ਉਹ ਕਰਵਾਉਣੀ ਹੈ। ਤੇ ਆਹ ਆ ਗਿਆ ਜਿਵੇਂ ਮਾਈਕਰੋਬਾਇਓਲੋਜੀ ਵਿਭਾਗ, ਤੇ ਮਾਈਕਰੋਬਾਇਓਲੋਜੀ ਡਿਪਾਰਟਮੈਂਟ ਜਿਹੜਾ ਉਹ ਆ ਗਿਆ। ਤੇ ਵੱਖ-ਵੱਖ ਇੱਥੇ ਡਿਪਾਰਟਮੈਂਟਾਂ ਵੱਲੋਂ ਸਟਾਲਸ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਭੋਜਨ ਪਰਖਣ ਵਾਲੀਆਂ ਕਿਟਾਂ ਹੋ ਗਈਆਂ ਜਿਵੇਂ, ਤੇ ਛੱਪੜ ਦਾ ਪਾਣੀ ਪਰਖਣ ਵਾਲੀਆਂ ਜਿਹੜੀਆਂ ਉਹ ਕਿਟਾਂ ਹੋ ਗਈਆਂ, ਤੇ ਐਵੇਂ ਸਟਾਲਾਂ ਵੱਖ-ਵੱਖ ਡਿਪਾਰਟਮੈਂਟਾਂ ਦੀਆਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਤੇ ਇੱਧਰ ਜਿਵੇਂ ਆਹ ਹੋ ਗਿਆ ਜੀ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਇਹ ਗੱਲ ਚੰਗੀ ਲੱਗੀ ਮੈਨੂੰ, ਜੇ ਆਪਾਂ ਸਾਦੇ ਵਿਆਹ ਕਰਾਂਗੇ, ਸਾਦੇ ਭੋਗ, ਤੇ ਕੋਈ ਚਿੰਤਾ ਰੋਗ ਜਿਹੜਾ ਉਹ ਆਪਾਂ ਨੂੰ ਨਹੀਂ ਹੋਊਗਾ ਜਾਂ ਕਰਜ਼ੇ ਨਹੀਂ ਹੋਊ ਬੰਦੇ ਦੇ ਸਿਰ ਤੇ। ਤੇ ਐਵੇਂ ਦੀਆਂ ਚੀਜ਼ਾਂ ਵੀ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਦੀਆਂ ਨੇਗੀਆਂ ਕਿਸਾਨ ਮੇਲੇ ਦੇ ਵਿੱਚ। ਹਰੇਕ ਵਾਰ ਕੁਝ ਨਾ ਕੁਝ ਨਵਾਂ ਆਪਾਂ ਨੂੰ ਮੇਲਿਆਂ ਦੇ ਵਿੱਚੋਂ ਸਿੱਖਣ ਨੂੰ ਮਿਲਦਾ। ਤੇ ਇੱਧਰ ਕੁਝ ਤੁਸੀਂ ਪੁਸਤਕਾਂ ਪੜ੍ਹਨ ਦੇ ਜੇ ਸ਼ੌਕੀਨ ਹੋ ਨਾ, ਧਾਰਮਿਕ ਕੁਝ ਪੁਸਤਕਾਂ ਜਿਹੜੀਆਂ ਇੱਥੇ ਉਹ ਹੈਗੀਆਂ ਨੇ, ਤੇ ਐਵੇਂ ਦੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਮੇਲੇ ਦੇ ਵਿੱਚ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਅੱਗੇ ਆਪਾਂ ਚੱਲਦੇ ਹਾਂ, ਹੋਰ ਸਟਾਲਸ ਜਾ ਕੇ ਦੇਖਦੇ ਹਾਂ। ਕੁਝ ਜਿਹੜੇ ਆਪਦੇ ਪ੍ਰੋਡਕਟ ਹੱਥੀਂ ਬਣਾਉਂਦੇ ਨੇ, ਉਹ ਵੀ ਇੱਥੇ ਜਿਹੜਾ ਉਹ ਲੈ ਕੇ ਆਏ ਹੋਏ ਨੇ, ਜਿਵੇਂ ਹੱਥੀਂ ਚੀਜ਼ਾਂ ਜਿਹੜੀਆਂ ਆਪਦੀਆਂ ਉਹ ਤਿਆਰ ਕਰਦੇ ਨੇ, ਉਹ ਵੀ ਇੱਥੇ ਚੀਜ਼ਾਂ ਸੇਲ ਕਰਨ ਆਉਂਦੇ ਨੇ। ਅਚਾਰ ਵਗੈਰਾ ਹੋ ਗਿਆ ਜਿਵੇਂ, ਹਨਾ, ਐਵੇਂ ਦੀਆਂ ਚੀਜ਼ਾਂ। ਤੇ ਅੱਗੇ ਦੇਖਦੇ ਹਾਂ ਆਪਾਂ ਅੱਗਿਓਂ ਜਾ ਕੇ ਸਟਾਲਸ। ਤੇ ਤਕਰੀਬਨ ਸੜਕ ਦੇ ਦੋਨੋਂ ਸਾਈਡ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਜਿਹੜੀ ਸਾਈਡ ਨੂੰ ਆਪਾਂ ਜਾਵਾਂਗੇ, ਉਹ ਸਾਈਡ ਆਪਾਂ ਨੂੰ ਸਟਾਲਾਂ ਹੀ ਦੇਖਣ ਨੂੰ ਜਿਹੜੀਆਂ ਉਹ ਮਿਲਣਗੀਆਂ। ਤੇ ਆਰਗੈਨਿਕ ਪ੍ਰੋਡਕਟ ਵਾਲੀਆਂ ਵੀ ਬਹੁਤ ਸਾਰੀਆਂ ਸਟਾਲਾਂ ਜਿਹੜੀਆਂ ਉਹ ਹੁੰਦੀਆਂ ਨੇ, ਉਹ ਵੀ ਆਪਾਂ ਸਾਰੀਆਂ ਤੁਹਾਨੂੰ ਜਿਹੜੀਆਂ ਉਹ ਦਿਖਾ ਦਾਂਗੇ। ਜਿਹੜੇ ਆਪਣੇ ਆਪਣੇ ਪ੍ਰੋਡਕਟ ਉਹ ਲੈ ਕੇ ਆਉਂਦੇ ਨੇ, ਪ੍ਰੋਡਕਟ ਆਪਦੇ ਤਿਆਰ ਕਰਦੇ ਨੇ, ਉਹ ਸਟਾਲਸ ਵੀ ਇੱਥੇ ਆਈਆਂ ਹੋਈਆਂ ਨੇ। ਤੇ ਤੁਹਾਨੂੰ ਖਾਣ ਪੀਣ ਵਾਲੀਆਂ ਵੀ ਇੱਥੇ ਮਤਲਬ ਸਟਾਲਾਂ ਮਿਲ ਜਾਣਗੀਆਂ, ਖਾਣ ਪੀਣ ਦੀ ਕੋਈ ਪਰੇਸ਼ਾਨੀ ਨਹੀਂ ਤੁਹਾਨੂੰ ਇੱਥੇ ਆਊ, ਹਨਾ। ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇਗੀਆਂ ਨਾਲ ਨਾਲ। ਤੇ ਬਾਕੀ ਅਲੱਗ-ਅਲੱਗ ਡਿਪਾਰਟਮੈਂਟਾਂ ਵੱਲੋਂ ਇੱਥੇ ਸਟਾਲਾਂ ਨੇਗੀਆਂ। ਇੱਥੇ ਜੇ ਤੁਸੀਂ ਰਸਾਲੇ ਵਗੈਰਾ ਜਿਹੜੇ ਉਹ ਲਗਵਾਉਣੇ ਨੇ ਯੂਨੀਵਰਸਿਟੀ ਤੋਂ, ਇਹ ਸਟਾਲ ਵੀ ਇੱਥੇ ਜਿਹੜੀ ਉਹ ਹੈਗੀ ਹੈਗੀ। ਪਬਲੀਕੇਸ਼ਨਸ ਨੇ ਜਿਹੜੀਆਂ ਉਹ ਯੂਨੀਵਰਸਿਟੀ ਦੀਆਂ, ਇਹ ਤੁਸੀਂ ਲਗਵਾਉਣੇ ਨੇ, ਇਹ ਵੀ ਇੱਥੇ ਜਿਹੜੇ ਉਹ ਹੈਗੇ ਨੇ। ਤੇ ਇਹਨਾਂ ਦੇ ਚਾਰਜਸ ਵਗੈਰਾ ਜਿਹੜੇ ਉਹ ਇਹਨਾਂ ਨੇ ਸਾਰੇ ਉਹ ਲਿਖੇ ਹੋਏ ਨੇ, ਜਿਹੜੀਆਂ ਜਿਹੜੀਆਂ ਯੂਨੀਵਰਸਿਟੀ ਦੀਆਂ ਪਬਲੀਕੇਸ਼ਨਸ ਹੈਗੀਆਂ ਨੇਗੀਆਂ। ਤੇ ਇਹਨਾਂ ਨੇ ਉੱਪਰ ਵੀ ਜਿਹੜਾ ਉਹ ਲਿਖਿਆ ਹੋਇਆ ਵੀ ਕਿਹੜੀ ਕਿੰਨੇ ਰੁਪਏ ਦੀ ਪਬਲੀਕੇਸ਼ਨ ਆ, ਆਪਦੇ ਘਰੇ ਜਿਹੜੀ ਤੁਸੀਂ ਮੰਗਵਾਉਣੀ ਆ ਉਹ ਵੀ ਤੁਸੀਂ ਲਗਵਾ ਸਕਦੇ ਹੋਗੇ। ਤੇ ਇਸ ਤਰ੍ਹਾਂ ਸਟਾਲਾਂ ਜਿਹੜੀਆਂ ਇੱਥੇ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਅੱਗੇ ਆਪਾਂ ਚੱਲਦੇ ਹਾਂ, ਅੱਗਿਓਂ ਹੋਰ ਜਿਹੜਾ ਉਹ ਮੇਲਾ ਜਾ ਕੇ ਦੇਖਦੇ ਹਾਂ। ਤੇ ਦੋਨੋਂ ਸਾਈਡ ਨੇ, ਆਹ ਸਾਈਡ ਵੀ ਸਟਾਲਾਂ ਨੇ, ਇਹ ਸਾਈਡ ਆਰਗੈਨਿਕ ਪ੍ਰੋਡਕਟ ਵਾਲੀਆਂ ਸਟਾਲਾਂ ਨੇ, ਇਹ ਵੀ ਆਪਾਂ ਦੇਖਾਂਗੇ। ਪਹਿਲਾਂ ਆਪਾਂ ਆਹ ਸਾਈਡ ਸਾਰੀ ਕਵਰ ਕਰਦੇ ਹਾਂ, ਹਨਾ। ਤੇ ਇੱਧਰ ਵੀ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਵੇਂ ਵੱਖ-ਵੱਖ ਡਿਪਾਰਟਮੈਂਟਾਂ ਦੀਆਂ ਜਿਹੜੇ ਪ੍ਰੋਡਕਟ ਵਗੈਰਾ ਉਹ ਤਿਆਰ ਕਰਦੇ ਨੇ, ਹਨਾ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਇਹਨਾਂ ਦੀ ਇਹ ਸਟਾਲ ਹੈ। ਇੱਥੇ ਬਹੁਤ ਸਾਰੇ ਪ੍ਰੋਡਕਟ ਨੇ, ਹਨੀ ਵਗੈਰਾ ਹੋ ਗਿਆ ਜਿਵੇਂ, ਸ਼ਹਿਦ ਸਾਰਾ ਹੋ ਗਿਆ, ਜਾਂ ਜਿਹੜੇ ਜਿਹੜੇ ਮਤਲਬ ਕਿਸਾਨ ਇਹਨਾਂ ਤੋਂ ਟ੍ਰੇਨਿੰਗਾਂ ਜਿਹੜੀਆਂ ਲੈਂਦੇ ਨੇ ਡਿਪਾਰਟਮੈਂਟ ਤੋਂ, ਯੂਨੀਵਰਸਿਟੀ ਤੋਂ, ਉਹ ਕਿਸਾਨਾਂ ਨੂੰ ਮੇਲਿਆਂ ਦੇ ਵਿੱਚ ਇਹ ਬੁਲਾਉਂਦੇ ਨੇ। ਤੇ ਮੇਲਿਆਂ ਦੇ ਵਿੱਚ ਬੁਲਾ ਕੇ ਫਿਰ ਹੋਰ ਜੇ ਕਿਸੇ ਕਿਸਾਨ ਨੇ ਜਾਣਕਾਰੀ ਲੈਣੀ ਹੈ, ਉਹਨਾਂ ਨਾਲ ਮਤਲਬ ਕਿਸਾਨ ਜਿਹੜਾ ਉਹ ਗੱਲਬਾਤ ਕਰ ਸਕਦੇ ਨੇ। ਤੇ ਆਹ ਜਿਵੇਂ ਪਸਾਰ ਸਿੱਖਿਆ ਤੇ ਸੰਚਾਰ ਪ੍ਰਬੰਧ ਵਿਭਾਗ ਆ ਗਿਆ, ਸਾਰੇ ਡਿਪਾਰਟਮੈਂਟ ਤਕਰੀਬਨ ਇੱਥੇ ਯੂਨੀਵਰਸਿਟੀ ਦੇ ਜਿਹੜੇ ਉਹ ਹੈਗੇ ਨੇ।
ਜਿਨ੍ਹਾਂ ਨੇ ਇੱਥੇ ਸਟਾਲਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਹੱਡ ਭੰਨਵੇਂ ਕੰਮਾਂ ਨੂੰ ਸੁਖਾਲਾ ਕਰਨ ਵਾਸਤੇ ਸੰਦ, ਤੇ ਜਿਹੜੇ ਔਖੇ ਕੰਮ ਨੇ ਹਨਾ, ਉਹਨਾਂ ਨੂੰ ਸੁਖਾਲਾ ਕਰਨ ਵਾਸਤੇ ਇੱਥੇ ਦੱਸਿਆ ਹੋਇਆ। ਬਾਕੀ ਬਿਜਲੀ ਯੰਤਰਾਂ ਦੇ ਮਿਆਰੀ ਚਿੰਨ੍ਹ, ਜੇ ਨਵੀਆਂ ਆਪਾਂ ਚੀਜ਼ਾਂ ਲੈਣੀਆਂ ਨੇ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ, ਉਹਨਾਂ ਬਾਰੇ ਜਿਹੜੀਆਂ ਉਹ ਜਾਣਕਾਰੀ ਦਿੱਤੀ ਹੋਈ ਹੈ। ਤੇ ਇੱਥੇ ਪਰਾਲੀ ਤੋਂ ਸਜਾਵਟੀ ਅਤੇ ਉਪਯੋਗੀ ਵਸਤਾਂ, ਜਿਹੜੀਆਂ ਪਰਾਲੀ ਤੋਂ ਚੀਜ਼ਾਂ ਉਹ ਤਿਆਰ ਹੋਈਆਂ ਹੋਈਆਂ ਨੇ, ਉਹ ਇੱਥੇ ਰੱਖੀਆਂ ਹੋਈਆਂ ਨੇ ਵੀ ਕਿਸ ਤਰ੍ਹਾਂ ਤੁਸੀਂ ਚੀਜ਼ਾਂ ਪਰਾਲੀ ਤੋਂ ਜਿਹੜੀਆਂ ਉਹ ਤਿਆਰ ਕਰ ਸਕਦੇ ਹੋ ਹਨਾ, ਸੋਹਣੀਆਂ ਸੋਹਣੀਆਂ ਚੀਜ਼ਾਂ ਤੁਸੀਂ ਰੈਡੀ ਕਰ ਸਕਦੇ ਹੋ। ਤੇ ਆਹ ਵੀ ਇੱਥੇ ਜੂਟ ਤੋਂ ਤਿਆਰ ਹੋਈਆਂ ਹੋਈਆਂ ਚੀਜ਼ਾਂ, ਫਾਈਲਾਂ ਵਗੈਰਾ ਹੋ ਗਈਆਂ, ਇਹ ਸਾਰੀਆਂ ਜੂਟ ਤੋਂ ਬਣੀਆਂ ਹੋਈਆਂ ਨੇਗੀਆਂ। ਤੇ ਇਸ ਤਰ੍ਹਾਂ ਦਾ ਸਮਾਨ ਆਪਾਂ ਨੂੰ ਜਿਹੜਾ ਇੱਥੇ ਉਹ ਦੇਖਣ ਨੂੰ ਮਿਲਦਾ ਮੇਲੇ ਦੇ ਵਿੱਚ, ਵੀ ਕਿਸ ਤਰ੍ਹਾਂ ਤੁਸੀਂ ਚੀਜ਼ਾਂ ਹਨਾ ਸਹਾਇਕ ਧੰਦੇ ਕਰ ਸਕਦੇ ਹੋ, ਆਪਦਾ ਸਮਾਨ ਜਿਹੜਾ ਉਹ ਵੇਚ ਸਕਦੇ ਹੋ। ਇਹ ਸਾਰਾ ਹੱਥੀਂ ਜਿਹੜਾ ਉਹ ਸਮਾਨ ਤਿਆਰ ਕੀਤਾ ਹੋਇਆ, ਬਹੁਤ ਹੱਥੀਂ। ਅੱਜ ਤੁਸੀਂ ਝੋਲੇ ਵਗੈਰਾ ਦੇਖ ਸਕਦੇ ਹੋ, ਇਹ ਸਾਰੇ ਹੱਥੀਂ ਉਹ ਬਣਾਏ ਹੋਏ ਨੇਗੇ। ਤੇ ਐਵੇਂ ਸਾਰੇ ਡਿਪਾਰਟਮੈਂਟ ਵਾਲੀਆਂ ਸਟਾਲਾਂ ਇੱਥੇ ਹੈਗੀਆਂ ਨੇ, ਜਿਵੇਂ ਆ ਗਿਆ ਮਾਨਵ ਵਿਕਾਸ ਅਤੇ ਪਰਿਵਾਰਕ ਅਧਿਐਨ ਵਿਭਾਗ, ਤੇ ਇਹ ਅਲੱਗ-ਅਲੱਗ ਵਿਭਾਗਾਂ ਦੀ ਇੱਥੇ ਸਟਾਲਾਂ ਨੇ, ਇਹਨਾਂ ਨੇ ਮਾਡਲ ਵਗੈਰਾ ਆਪਦੇ ਇੱਥੇ ਰੱਖੇ ਹੋਏ ਨੇਗੇ ਹਨਾ। ਤੇ ਇਧਰੋਂ ਜਿਵੇਂ ਆਹ ਸਟਾਲ ਜਿਹੜੀ ਉਹ ਇੱਥੇ ਆ ਗਈ ਭੋਜਨ ਅਤੇ ਪੋਸ਼ਣ ਵਿਭਾਗ, ਭੋਜਨ ਅਤੇ ਪੋਸ਼ਣ ਵਿਭਾਗ ਆ ਗਿਆ। ਇਹਨਾਂ ਨੇ ਰੋਜ਼ਾਨਾ ਸੰਤੁਲਨ ਖੁਰਾਕ ਦਾ ਜਿਹੜਾ ਇੱਥੇ ਨਮੂਨਾ ਉਹ ਰੱਖਿਆ ਹੋਇਆ, ਰੋਜ਼ਾਨਾ ਜਿਹੜੀ ਖੁਰਾਕ ਸੰਤੁਲਿਤ ਭੋਜਨ ਬਾਰੇ ਜਾਣਕਾਰੀ ਜਿਹੜੀ ਉਹ ਦਿੱਤੀ ਹੋਈ ਹੈ। ਹਾਈ ਬਲੱਡ ਪ੍ਰੈਸ਼ਰ ਲਈ ਸਹੀ ਖੁਰਾਕ, ਤੇ ਉਹਦੇ ਬਾਰੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਹਾਈ ਬਲੱਡ ਪ੍ਰੈਸ਼ਰ ਬਾਰੇ ਹਨਾ, ਵੀ ਸਹੀ ਖੁਰਾਕ ਜਿਹੜੀ ਉਹ ਕੀ ਹੈ, ਖੁਰਾਕ ਵਿੱਚ ਪਰਹੇਜ਼ ਕਰਨ ਵਾਲੇ ਭੋਜਨ, ਤੇ ਕੀ ਕੀ ਜਿਹੜਾ ਪਰਹੇਜ਼ ਕਰਨ ਵਾਲਾ ਭੋਜਨ ਹੈ ਸਾਰਾ, ਉਹਦੇ ਬਾਰੇ ਇਨਫੋਰਮੇਸ਼ਨ ਜਿਹੜੀ ਇੱਥੇ ਉਹ ਸਾਂਝੀ ਕੀਤੀ ਹੋਈ ਹੈ। ਇੱਥੇ ਨਾ ਯੂਨੀਵਰਸਿਟੀ ਵੱਲੋਂ ਸਾਰੇ ਬੂਟੇ ਉਹ ਵੰਡੇ ਜਾਂਦੇ ਨੇ, ਜਿਹੜੇ ਫਲਾਂ ਵਾਲੇ ਹੋ ਗਏ ਹਨਾ, ਤੇ ਉਹ ਸਾਰੇ ਇੱਥੇ ਬੂਟੇ ਵੰਡੇ ਜਾ ਰਹੇ ਨੇ। ਇੱਥੇ ਲਿਸਟ ਵੀ ਜਿਹੜੀ ਲੱਗੀ ਹੋਈ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਜਿਵੇਂ ਆਹ ਬੋਰਡ ਲੱਗਿਆ ਹੋਇਆ ਫਲ ਵਿਗਿਆਨ ਵਿਭਾਗ, ਤੇ ਇਹਨਾਂ ਨੇ ਪ੍ਰਾਈਸ ਵਗੈਰਾ ਸਾਰੇ ਇੱਥੇ ਲਿਖੇ ਹੋਏ ਨੇ, ਮੁੱਲ ਲਿਖੇ ਹੋਏ ਨੇ ਫਲਦਾਰ ਬੂਟਿਆਂ ਦੇ ਨਾਮ ਨਾਲ, ਤੇ ਇੱਥੋਂ ਤੁਸੀਂ ਰੇਟ ਵਗੈਰਾ ਸਾਰੇ ਪੜ੍ਹ ਸਕਦੇ ਹੋ। ਜਿਵੇਂ ਕੀਨੂ ਹੋ ਗਿਆ, ਜਿਵੇਂ ਪ੍ਰਤੀ ਬੂਟਾ 175 ਰੁਪਏ। ਸਾਰੀ ਇੱਥੇ ਲਿਸਟ ਜਿਹੜੀ ਉਹ ਲਾਈ ਹੋਈ ਹੈ। ਤੇ ਇੱਥੇ ਜਿਹੜੇ ਜਿਹੜੇ ਬੂਟੇ ਲੈਣੇ ਨੇ, ਇੱਥੋਂ ਸਲਿੱਪ ਕਟਵਾ ਕੇ ਹਨਾ ਸਾਰੇ ਜਿਹੜੇ ਉਹ ਬੂਟੇ ਉਹ ਮਿਲ ਜਾਂਦੇ ਨੇ। ਤੇ ਇਸ ਤਰ੍ਹਾਂ ਹੀ ਸਾਰੀਆਂ ਇੱਥੇ ਲਿਸਟਾਂ ਲਾਈਆਂ ਹੋਈਆਂ ਨੇ, ਫਲਦਾਰ ਬੂਟੇ ਸਾਰਿਆਂ ਦੀ ਲਿਸਟ ਇੱਥੇ ਹੈਗੀ। ਇੱਥੋਂ ਰੇਟ ਵਗੈਰਾ ਤੁਸੀਂ ਪੜ੍ਹ ਸਕਦੇ ਹੋ। ਬਾਕੀ ਵੀਡੀਓ 'ਚ ਆਪਾਂ ਦਿਖਾਤਾ ਹਨਾ, ਸਕਰੀਨਸ਼ਾਟ ਤੁਸੀਂ ਲੈ ਲਿਓ ਜੇ ਤੁਸੀਂ ਰੇਟ ਦੇਖਣੇ ਨੇ। ਤੇ ਐਂ ਅੱਗੇ ਹੋਰ ਬੂਟੇ ਜਿਹੜੇ ਉਹ ਵੰਡੇ ਜਾਂਦੇ ਨੇ, ਉਹ ਵੀ ਆਪਾਂ ਸਾਰੇ ਉਹ ਦੇਖ ਲਾਂਗੇ। ਤੇ ਇਹ ਸਾਰਾ ਯੂਨੀਵਰਸਿਟੀ ਵੱਲੋਂ ਨੇ। ਇੱਥੇ ਜਿਵੇਂ ਆ ਸਲਿੱਪ ਕਟਵਾ ਕੇ, ਸਲਿੱਪ ਕਟਵਾਉਣ ਤੋਂ ਬਾਅਦ ਚੋਂ ਉਧਰੋਂ ਤੁਹਾਨੂੰ ਬੂਟੇ ਉਹ ਮਿਲ ਜਾਂਦੇ ਨੇ। ਇੱਥੇ ਪੈਸੇ ਭਰ ਕੇ ਸਲਿੱਪ ਕਟਵਾਉਣ ਤੋਂ ਬਾਅਦ ਚੋਂ ਤੁਸੀਂ ਬੂਟੇ ਜਿਹੜੇ ਉਹ ਲੈ ਕੇ ਜਾ ਸਕਦੇ ਹੋਗੇ। ਤੇ ਸਾਰੀ ਨਰਸਰੀ ਹੈ ਯੂਨੀਵਰਸਿਟੀ ਵਾਲਿਆਂ ਦੀ। ਤੇ ਇੱਥੇ ਲਿਖਿਆ ਹੋਇਆ ਫਲਾਂ ਦਾ ਪ੍ਰਦਰਸ਼ਨੀ ਪਲਾਂਟ, ਪ੍ਰਦਰਸ਼ਨੀ ਪਲਾਂਟ ਜਿਹੜਾ ਉਹ ਆ ਗਿਆ ਫਲਾਂ ਦਾ। ਬਾਕੀ ਇੱਥੇ ਕਿਸਮਾਂ ਵਗੈਰਾ ਸਾਰੀਆਂ ਜਿਹੜੀਆਂ ਉਹ ਲਿਖੀਆਂ ਹੋਈਆਂ ਨੇਗੀਆਂ। ਤੇ ਇਹਦੇ ਇੱਧਰ ਵੀ ਜਿਵੇਂ ਫਲ ਖੋਜ ਕੇਂਦਰ ਜੱਲੋਵਾਲ, ਤੇ ਇਹ ਵੀ ਫਲ ਨੇ ਇੱਥੇ ਸਾਰੇ। ਤੇ ਫਲ ਦੇ ਬੂਟੇ ਤੁਸੀਂ ਜਿਹੜੇ ਉਹ ਇੱਥੋਂ ਲੈ ਸਕਦੇ ਹੋਗੇ। ਤੇ ਇਹਦੇ ਨਾਲ ਇੱਧਰ ਤੁਸੀਂ ਇੱਥੇ ਜਾਣਕਾਰੀ ਵੀ ਜਿਹੜੀ ਉਹ ਦਿੱਤੀ ਹੋਈ ਹੈ ਵੀ ਕਿਸ ਤਰ੍ਹਾਂ ਤੁਸੀਂ ਆਪਦੇ ਬੂਟੇ ਵਗੈਰਾ ਜਿਹੜੇ ਉਹ ਲਾਉਣੇ ਨੇ, ਉਹ ਵੀ ਆਪਾਂ ਜਿਹੜੇ ਉਹ ਤੁਹਾਨੂੰ ਦਿਖਾ ਦਿੰਦੇ ਹੈਗੇ ਵੀਡੀਓ 'ਚ, ਉਹ ਵੀ ਜਾਣਕਾਰੀ ਜਿਹੜੀ ਉਹ ਆਪਾਂ ਸਾਂਝੀ ਕਰ ਦਿੰਦੇ ਹਾਂ। ਆ ਗਿਆ ਜਿਵੇਂ ਫਲ ਵਿਗਿਆਨ ਵਿਭਾਗ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਤੇ ਇੱਥੇ ਜਾਣਕਾਰੀ ਇਹਨਾਂ ਨੇ ਜਿਹੜੀ ਉਹ ਦਿੱਤੀ ਹੋਈ ਹੈ ਵੀ ਕਿਸ ਤਰ੍ਹਾਂ ਤੁਸੀਂ ਆਪਦੇ ਬੂਟੇ ਵਗੈਰਾ ਜਿਹੜੇ ਉਹ ਲਾਉਣੇ ਨੇ। ਸਾਹਮਣੇ ਜਿਵੇਂ ਟੋਆ ਪੁੱਟਣ ਦਾ ਜਿਹੜਾ ਉਹ ਢੰਗ ਦਿਖਾਇਆ ਹੋਇਆ, ਤੇ ਇਧਰ ਟੋਆ ਭਰਨ ਦਾ ਜਿਹੜਾ ਉਹ ਢੰਗ, ਕਿਸ ਤਰ੍ਹਾਂ ਬੂਟਿਆਂ ਨੂੰ ਜਿਹੜਾ ਉਹ ਲਾਉਣਾ ਤਾਂ ਕਿ ਚੰਗਾ ਜਿਹੜਾ ਇਹਨਾਂ ਨੂੰ ਫਲ ਉਹ ਲੱਗ ਸਕੇ। ਤੇ ਇੱਥੇ ਜਾਣਕਾਰੀ ਇਸ ਤਰ੍ਹਾਂ ਜਿਹੜੀ ਉਹ ਦਿੱਤੀ ਹੋਈ ਹੈ ਵੀ ਕਿਸ ਤਰ੍ਹਾਂ ਤੁਸੀਂ ਆਪਦੇ ਬੂਟੇ ਜਿਹੜੇ ਉਹ ਲਾਉਣੇ ਨੇਗੇ। ਤੇ ਇੱਧਰ ਨਰਸਰੀ ਬੀਜਣ ਦਾ ਜਿਹੜਾ ਉਹ ਢੰਗ, ਹਰੇਕ ਤਰੀਕੇ ਦਾ ਢੰਗ ਇੱਥੇ ਜਿਹੜਾ ਯੂਨੀਵਰਸਿਟੀ ਵੱਲੋਂ ਦਿਖਾਇਆ ਹੋਇਆ, ਤਾਂ ਕਿ ਚੰਗਾ ਤੁਸੀਂ ਫਲ ਜਿਹੜਾ ਉਹ ਲੈ ਸਕੋ ਆਪਣੇ ਬੂਟਿਆਂ ਤੋਂ। ਜਿਵੇਂ ਆਪਾਂ ਬੂਟੇ ਲਾ ਦਿੰਦੇ ਹਾਂ, ਕੁਝ ਗਲਤ ਢੰਗ ਨਾਲ ਲਾ ਦਿੰਦੇ ਹਾਂ, ਤੇ ਇਹਨਾਂ ਨੇ ਸਾਰੀ ਜਾਣਕਾਰੀ ਇੱਥੇ ਜਿਹੜੀ ਉਹ ਦਿੱਤੀ ਹੋਈ ਹੈਗੀ। ਤੇ ਐਵੇਂ ਸਾਰੇ ਡਿਪਾਰਟਮੈਂਟ ਨੇ ਇੱਥੇ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਆਹ ਆ ਗਿਆ ਜੀ ਫਲ ਵਿਗਿਆਨ ਵਿਭਾਗ ਯੂਨੀਵਰਸਿਟੀ ਦਾ, ਹਨਾ। ਤੇ ਇਹਨਾਂ ਦੇ ਵੀ ਇੱਥੇ ਕੀਨੂ ਵਗੈਰਾ ਹੋ ਗਏ, ਸਾਰੇ ਇੱਥੇ ਫਲਾਂ ਦੀਆਂ ਕਿਸਮਾਂ ਨੇਗੀਆਂ ਅਲੱਗ-ਅਲੱਗ ਸਟਾਲ ਦੇ ਉੱਪਰ, ਵੱਖ-ਵੱਖ ਫਲਾਂ ਦੀਆਂ ਜਿਹੜੀਆਂ ਉਹ ਕਿਸਮਾਂ ਆਉਂਦੀਆਂ ਨੇਗੀਆਂ, ਉਹਦੇ ਬਾਰੇ ਇੱਥੋਂ ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰ ਸਕਦੇ ਹੋ। ਜਿਹੜੇ ਕਿਸਾਨ ਫਲਾਂ ਦੀ ਖੇਤੀ ਕਰਨਾ ਚਾਹੁੰਦੇ ਨੇ, ਵੱਖ-ਵੱਖ ਕਿਸਮਾਂ ਆਪਾਂ ਨੂੰ ਇੱਥੇ ਦੇਖਣ ਨੂੰ ਜਿਹੜੀਆਂ ਉਹ ਮਿਲਦੀਆਂ ਨੇ। ਤੇ ਨਾਲ ਹੀ ਕੁਝ ਇੱਥੇ ਮਾਡਲ ਵੀ ਜਿਹੜੇ ਉਹ ਹੈਗੇ ਨੇ, ਮਾਡਲ ਜਿਹੜੇ ਯੂਨੀਵਰਸਿਟੀ ਵੱਲੋਂ ਬਣਾ ਕੇ ਉਹ ਲਾਏ ਹੋਏ ਨੇ, ਜਿਵੇਂ ਸੁਰੱਖਿਅਤ ਢਾਂਚੇ ਹੇਠ ਨਿੰਬੂ ਜਾਤੀ ਦੇ ਫਲਾਂ ਦੀ ਨਰਸਰੀ ਤਿਆਰ ਕਰਨ ਦਾ ਮਾਡਲ। ਇਹ ਮਾਡਲ ਆ ਵੀ ਕਿਸ ਤਰ੍ਹਾਂ ਤੁਸੀਂ ਚੰਗੇ ਤਰੀਕੇ ਦੀ ਜਿਹੜੀ ਉਹ ਖੇਤੀ ਉਹ ਕਰ ਸਕਦੇ ਹੋ, ਜਿਵੇਂ ਯੂਨੀਵਰਸਿਟੀ ਵੱਲੋਂ ਦੱਸਿਆ ਜਾਂਦਾ। ਤੇ ਬਾਕੀ ਇੱਧਰ ਸਿਉਂਕ ਦਾ ਜਿਹੜਾ ਉਹ ਟਰੈਪ ਆ ਗਿਆ, ਤੇ ਇਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਆ। ਬਾਕੀ ਦੁਸ਼ਮਣ ਜਿਹੜੇ ਉਹ ਕੀੜੇ ਹੈਗੇ ਨੇ, ਕਿਹੜੇ ਕਿਹੜੇ ਦੁਸ਼ਮਣ ਕੀੜੇ ਜਿਹੜੇ ਉਹ ਹੈਗੇ ਨੇ ਜਿਹੜੇ ਫਸਲਾਂ ਨੂੰ ਖਰਾਬ ਕਰਦੇ ਨੇ, ਹਨਾ। ਤੇ ਅਮਰੂਦ ਦਾ ਗੜੂਆ, ਹਨਾ, ਅਮਰੂਦ ਨੂੰ ਜਿਹੜਾ ਉਹ ਖਰਾਬ ਕਰਦੇ ਨੇ ਅਮਰੂਦ ਦੇ ਦੁਸ਼ਮਣ ਕੀੜੇ, ਤੇ ਜਾਂ ਫਲਾਂ ਦੇ ਜਿਹੜੇ ਉਹ ਕੀੜੇ ਨੇ। ਬਾਕੀ ਇੱਧਰ ਨਾਲੇ ਮਿੱਤਰ ਕੀੜੇ ਆ ਗਏ, ਕਿਹੜੇ ਕਿਹੜੇ ਜਿਹੜੇ ਉਹ ਮਿੱਤਰ ਕੀੜੇ ਹੈਗੇ ਨੇ, ਤੇ ਸਾਰੇ ਮਿੱਤਰ ਕੀੜਿਆਂ ਦੇ ਨਾਮ ਵਗੈਰਾ ਇੱਥੇ ਜਿਹੜੇ ਉਹ ਲਿਖੇ ਹੋਏ ਨੇਗੇ। ਤੇ ਇਸ ਤਰ੍ਹਾਂ ਵੱਖ-ਵੱਖ ਡਿਪਾਰਟਮੈਂਟਾਂ ਦੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਇੱਧਰ ਆ ਗਿਆ ਵਣ ਅਤੇ ਕੁਦਰਤੀ ਸੋਮੇ ਵਿਭਾਗ, ਵਣ ਅਤੇ ਕੁਦਰਤੀ ਸੋਮੇ ਵਿਭਾਗ ਹੈ, ਉਹਨਾਂ ਦੀ ਜਿਹੜੀ ਉਹ ਇੱਥੇ ਸਟਾਲ ਆ ਗਈ। ਤੇ ਇੱਧਰ ਜਿਵੇਂ ਪਪੂਲਰ ਦੀਆਂ ਕਲਮਾਂ, ਹਨਾ, ਇਹ ਵਣ ਸਾਰਾ ਵਿਭਾਗ ਹੈ। ਤੇ ਬਾਕੀ ਹੋਰ ਇੱਧਰ ਸਫੈਦਾ ਹੋ ਗਿਆ, ਜਿਵੇਂ ਸਾਰਾ ਵਣ ਵਿਭਾਗ ਦੀ ਇੱਥੇ ਸਟਾਲ ਲੱਗੀ ਹੋਈ ਆ। ਬਰਮਾ ਡੇਕ ਆ ਗਿਆ, ਇਹ ਸਾਰਾ ਇਹ ਵਣ ਵਿਭਾਗ ਦੀ ਇੱਥੇ ਸਟਾਲ ਹੈ। ਜਿਹੜੇ ਜਿਵੇਂ ਪਪੂਲਰ ਦੀ ਖੇਤੀ ਕਰਦੇ ਨੇ, ਉਹਨੂੰ ਉੱਥੋਂ ਜਾਣਕਾਰੀ ਪ੍ਰਾਪਤ ਜਿਹੜੀ ਉਹ ਕਰ ਸਕਦੇ ਹੋ। ਤੇ ਇੱਧਰ ਜਿਵੇਂ ਸਾਰੇ ਢੰਗ ਵੀ ਇਹਨਾਂ ਨੇ ਦੱਸੇ ਹੋਏ ਨੇ ਵੀ ਕਿਸ ਤਰ੍ਹਾਂ ਤੁਸੀਂ ਪਪੂਲਰ ਲਾਉਣਾ, ਹਨਾ। ਸਾਹਮਣੇ ਮਾਡਲਾਂ ਤੇ ਜਿਹੜੇ ਉਹ ਵੱਖ-ਵੱਖ ਢੰਗ ਜਿਹੜੇ ਉਹ ਲਿਖੇ ਹੋਏ ਨੇ। ਤੇ ਆਹ ਆ ਗਿਆ ਇੱਥੇ ਫੋਰਟੀਕਲਚਰ ਅਤੇ ਲੈਂਡਸਕੇਪਿੰਗ ਵਿਭਾਗ, ਫੋਰਟੀਕਲਚਰ ਡਿਪਾਰਟਮੈਂਟ ਹੈ। ਇਹ ਫੁੱਲਾਂ ਦੀ ਖੇਤੀ ਜੇ ਤੁਸੀਂ ਕਰਨੀ ਹੈ ਨਾ, ਉਹਨਾਂ ਬਾਰੇ ਇੱਥੋਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਅਲੱਗ-ਅਲੱਗ ਕਿਸਮਾਂ ਜਿਹੜੀਆਂ ਇੱਥੇ ਉਹ ਹੈਗੀਆਂ ਨੇ ਫੁੱਲਾਂ ਦੀਆਂ, ਸਾਰੀਆਂ ਫੁੱਲਾਂ ਦੀਆਂ ਕਿਸਮਾਂ ਨੇਗੀਆਂ। ਨਾਮ ਜਿਹੜੇ ਇਹਨਾਂ ਦੇ ਲਿਖੇ ਹੋਏ ਨੇ ਫੁੱਲਾਂ ਦੇ।
ਸਾਰੇ ਫੁੱਲ ਇੱਥੇ ਜਿਹੜੇ ਉਹ ਰੱਖੇ ਹੋਏ ਨੇ। ਜੇ ਫੁੱਲਾਂ ਦੀ ਖੇਤੀ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਇੱਥੋਂ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਨਾ, ਤੇ ਬੀਜ ਵਗੈਰਾ ਜਿਹੜੇ ਉਹ ਤੁਸੀਂ ਲੈ ਕੇ ਜਾ ਸਕਦੇ ਹੋਗੇ। ਤੇ ਆਹ ਵੀ ਹੌਰਟੀਕਲਚਰ ਲੈਂਡਸਕੇਪਿੰਗ ਵਿਭਾਗ ਹੈ, ਤੇ ਇੱਥੇ ਵੀ ਸਾਰੇ ਫੁੱਲਾਂ ਦੇ ਬੂਟੇ ਵਗੈਰਾ ਜਿਹੜੇ ਉਹ ਮਿਲਦੇ ਨੇ। ਇਹ ਵੀ ਤੁਸੀਂ ਇੱਥੋਂ ਜਿਹੜੇ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ। ਤੇ ਅੱਗੇ ਹੁਣ ਆਪਾਂ ਚੱਲਦੇ ਹਾਂ, ਅੱਗਿਓਂ ਜਾ ਕੇ ਮੇਲਾ ਦੇਖਦੇ ਹਾਂ। ਤੇ ਬਹੁਤ ਦੂਰ ਦੂਰ ਤੱਕ ਇੱਥੇ ਯੂਨੀਵਰਸਿਟੀ ਦੇ ਮੇਲੇ ਵਿੱਚ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੁੰਦੀਆਂ ਨੇਗੀਆਂ। ਬਹੁਤ ਜ਼ਿਆਦਾ ਗਿਣਤੀ ਜਿਹੜੀ ਇੱਥੇ ਸਟਾਲਾਂ ਦੀ ਆਪਾਂ ਨੂੰ ਦੇਖਣ ਨੂੰ ਜਿਹੜੀ ਉਹ ਮਿਲਦੀ ਆ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਮੇਲਾ ਜਿਹੜਾ ਉਹ ਜਾ ਕੇ ਦੇਖਦੇ ਹਾਂ। ਤੇ ਅਗਲੀ ਵਾਲੀ ਸਾਈਡ ਵੀ ਕੁਝ ਯੂਨੀਵਰਸਿਟੀ ਦੀਆਂ ਸਟਾਲਾਂ ਨੇਗੀਆਂ, ਉਹ ਆਪਾਂ ਸਾਰੀਆਂ ਸਟਾਲਸ ਜਾ ਕੇ ਦੇਖ ਲੈਂਦੇ ਹਾਂ। ਤੇ ਇਹਦੇ ਨਾਲ ਇਹ ਸਾਰੀਆਂ ਫਸਲਾਂ ਦੇ ਟਰਾਇਲ ਨੇ, ਤੇ ਇਹ ਵੀ ਇੱਥੇ ਫਸਲਾਂ ਦੇ ਟਰਾਇਲ ਵੀ ਲੱਗੇ ਹੋਏ ਨੇ, ਇਹ ਵੀ ਆਪਾਂ ਦੇਖ ਲੈਂਦੇ ਹਾਂ ਵੀਡੀਓ ਦੇ ਵਿੱਚ, ਛੋਟੀ ਜਿਹੀ ਝਲਕ ਇਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਇੱਥੇ ਸਾਰੀਆਂ ਫਸਲਾਂ ਦੇ ਟਰਾਇਲ ਹੁੰਦੇ ਨੇ, ਤੇ ਇਹਨਾਂ ਦਾ ਸਮਾਂ ਲਿਖਿਆ ਹੁੰਦਾ ਵੀ ਕਦੋਂ ਬਿਜਾਈ ਹੋਈ ਸੀਗੀ, ਹੈ ਨਾ, ਉਹਦੇ ਬਾਰੇ ਜਾਣਕਾਰੀ ਸਾਰੀ ਉਹ ਦੱਸਿਆ ਹੁੰਦਾ ਵੀ ਕਿਹੜੀ ਕਿਸਮ ਆ, ਕਦੋਂ ਲਾਈ ਸੀ। ਜਿਵੇਂ ਆਹ ਇੱਥੇ ਕਿਸਮ ਹੈ PBW biscuit 1, ਤੇ ਇਹਦਾ ਪੱਕਣ ਦਾ ਜਿਹੜਾ ਉਹ ਸਮਾਂ 155 ਦਿਨ ਹੈ, ਤੇ ਝਾੜ ਵੀ ਇਹਦਾ ਲਿਖਿਆ ਹੋਇਆ 21.1 ਕੁਆਂਟਲ ਪ੍ਰਤੀ ਏਕੜ ਦਾ। ਤੇ ਐਵੇਂ ਸਾਰੀਆਂ ਕਿਸਮਾਂ ਇੱਥੇ ਯੂਨੀਵਰਸਿਟੀ ਵੱਲੋਂ ਲਾਈਆਂ ਹੋਈਆਂ ਨੇ, ਸਾਰਿਆਂ ਬਾਰੇ ਜਾਣਕਾਰੀ ਜਿਹੜੀ ਉਹ ਇੱਥੇ ਦਿੱਤੀ ਹੋਈ ਹੈ। ਸਾਰੀਆਂ ਫਸਲਾਂ ਦੇ ਇੱਥੇ ਟਰਾਇਲ ਨੇ, ਨਾਲ ਨਾਲ ਇੱਧਰ ਸਾਰੀ ਫਸਲਾਂ ਦੇ ਜਿਹੜੇ ਉਹ ਟਰਾਇਲ ਨੇ। ਆਹ ਆ ਗਈ ਜਿਵੇਂ PBW 1 ਚਪਾਤੀ, ਇਹਨੂੰ 154 ਦਿਨ ਲੱਗਦੇ ਨੇ, 17.2 ਕੁਆਂਟਲ ਪ੍ਰਤੀ ਏਕੜ ਦਾ ਜਿਹੜਾ ਇਹਦਾ ਝਾੜ ਹੈ, ਔਸਤ ਝਾੜ ਜਿਹੜਾ ਉਹ ਹੁੰਦਾ। ਤੇ ਐਵੇਂ ਸਾਰੀਆਂ ਇੱਥੇ ਟਰਾਇਲ ਫਸਲਾਂ ਦੇ ਦੇਖਣ ਨੂੰ ਮਿਲਣਗੇ। ਬਾਕੀ ਇੱਧਰ ਹੋਰ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਇਹ ਆਪਾਂ ਜਾ ਕੇ ਦੇਖ ਲੈਂਦੇ ਹਾਂ। ਤੇ ਇੱਥੇ ਵੀ ਆਪਾਂ ਨੂੰ ਬੀਜ ਵਗੈਰਾ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ, ਜਿਵੇਂ ਇੱਥੇ ਕਣਕ ਦੇ ਸਾਰੇ ਬੀਜ ਆਪਾਂ ਨੂੰ ਦੇਖਣ ਨੂੰ ਜਿਹੜੇ ਉਹ ਮਿਲਣਗੇ, ਹੈ ਨਾ, ਜਾਂ ਕਣਕ ਬਾਰੇ ਜਿਹੜੀ ਉਹ ਜਾਣਕਾਰੀ ਆਪਾਂ ਨੂੰ ਜਿਹੜੀ ਉਹ ਦੇਖਣ ਨੂੰ ਮਿਲੂਗੀ। ਤੇ ਸਾਰੀਆਂ ਕਿਸਮਾਂ ਵੱਖ-ਵੱਖ ਇੱਥੇ ਜਿਹੜੀਆਂ ਉਹ ਹੈਗੀਆਂ ਨੇ, ਕਣਕ ਦੀਆਂ ਹੀ ਨੇ। ਸਾਰੇ ਬੀਜ ਇੱਥੇ ਕਣਕ ਦੇ ਜਿਹੜੇ ਉਹ ਲੱਗੇ ਹੋਏ ਨੇ, ਜਿਹੜੇ ਜਿਹੜੇ ਬੀਜ ਆਉਂਦੇ ਨੇ। ਬਾਕੀ ਕਣਕ ਦੇ ਜਿਹੜੇ ਕੀੜੇ ਨੇ ਜਾਂ ਉਹਨਾਂ ਬਾਰੇ ਆਪਾਂ ਨੂੰ ਇੱਥੇ ਜਾਣਕਾਰੀ ਦੇਖਣ ਨੂੰ ਮਿਲਦੀ ਹੈਗੀ, ਸੁੰਡੀਆਂ ਬਾਰੇ ਅਤੇ ਜਾਂ ਕਣਕ ਦੇ ਰੋਗ ਹੋ ਗਏ, ਉਹਨਾਂ ਬਾਰੇ ਇੱਥੇ ਇਨਫੋਰਮੇਸ਼ਨ ਜਿਹੜੀ ਉਹ ਸਟਾਲ ਦੇ ਉੱਪਰ ਜਿਹੜੀ ਉਹ ਦਿੱਤੀ ਹੋਈ ਹੈਗੀ। ਤੇ ਇੱਧਰ ਜਿਵੇਂ ਆਹ ਇੱਥੇ ਮਾਡਲ ਆ ਗਿਆ ਬੀਜ ਸੋਧਣ ਲਈ, ਹੈ ਨਾ, ਡਰੰਮ, ਤੇ ਉਹਦੇ ਬਾਰੇ ਜਾਣਕਾਰੀ ਹੈ। ਤੇ ਇੱਥੇ ਅਣਸੋਧਿਆ ਤੇ ਸੋਧਿਆ ਬੀਜ ਵੀ ਜਿਹੜਾ ਉਹ ਦਿਖਾਇਆ ਹੋਇਆ। ਤੇ ਐਵੇਂ ਇਸੇ ਤਰ੍ਹਾਂ ਨਾਲ ਇੱਥੇ ਸਟਾਲ ਜਿਹੜੀ ਉਹ ਆ ਗਈ। ਤੇ ਇੱਧਰ ਕੁਝ ਝੋਨੇ ਦੀਆਂ ਕਿਸਮਾਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ, ਜੰਗਲੀ ਝੋਨਾ ਹੋ ਗਿਆ, ਜਿਵੇਂ ਜੰਗਲੀ ਝੋਨੇ ਬਾਰੇ ਇੱਥੇ ਬੀਜ ਜਿਹੜੇ ਉਹ ਹੈਗੇ ਨੇ, ਜਾਂ ਜੰਗਲੀ ਕਣਕ ਆ ਗਈ। ਬਾਕੀ ਇੱਥੇ ਨਾਲ ਨਾਲ ਮਾਡਲ ਜਿਹੜੇ ਉਹ ਲਾਏ ਹੋਏ ਨੇ, ਫਸਲਾਂ ਨੂੰ ਕਿਸ ਤਰ੍ਹਾਂ ਆਪਾਂ ਜਿਹੜਾ ਉਹ ਬਚਾਉਣਾ, ਜਾਂ ਜਿੱਥੇ ਲਿਖਿਆ ਹੋਇਆ ਜਿਵੇਂ ਜੰਗਲੀ ਪ੍ਰਜਾਤੀਆਂ ਤੋਂ ਅੱਜ ਤੱਕ ਦੀ ਕਾਸ਼ਤਕਾਰੀ ਕਣਕ ਦਾ ਸਫ਼ਰ, ਜੰਗਲੀ ਜਿਹੜੀਆਂ ਪ੍ਰਜਾਤੀਆਂ ਹੁੰਦੀਆਂ ਸੀਗੀਆਂ ਪਹਿਲੀਆਂ, ਉਹਨਾਂ ਬਾਰੇ ਇੱਥੇ ਜਾਣਕਾਰੀ ਹੈ ਵੀ ਕਿਸ ਤਰ੍ਹਾਂ ਹੁਣ ਜਿਹੜੀ ਉਹ ਕਣਕ ਹੁੰਦੀ ਹੈ, ਕਿਸ ਤਰ੍ਹਾਂ ਪਹਿਲਾਂ ਜਿਹੜੀ ਕਣਕ ਹੁੰਦੀ ਸੀ। ਤੇ ਇਹਦੇ ਨਾਲ ਇੱਧਰ ਵੀ ਕੁਝ ਸਟਾਲਾਂ ਨੇ, ਇਹ ਵੀ ਆਪਾਂ ਨਾਲੇ ਜਿਹੜੀਆਂ ਉਹ ਦੇਖ ਲੈਂਦੇ ਹਾਂ, ਹਨਾ। ਇਹ ਵੀ ਵੱਖ-ਵੱਖ ਡਿਪਾਰਟਮੈਂਟਸ ਦੀਆਂ ਸਟਾਲਾਂ ਨੇਗੀਆਂ, ਜਿਵੇਂ ਕੀਟ ਵਿਗਿਆਨ ਵਿਭਾਗ ਆ ਗਿਆ, ਜਿਵੇਂ ਇਹਨਾਂ ਦੀ ਇੱਥੇ ਸਟਾਲ ਲੱਗੀ ਹੋਈ ਹੈ, ਨਰਮੇ ਕਪਾਹ ਦੇ ਹਾਨੀਕਾਰਕ ਮਿੱਤਰ ਕੀੜੇ, ਜਿਹੜੇ ਜਿਹੜੇ ਨਰਮੇ ਕਪਾਹ ਦੇ ਹਾਨੀਕਾਰਕ ਮਿੱਤਰ ਕੀੜੇ ਨੇ, ਉਹਨਾਂ ਬਾਰੇ ਇੱਥੇ ਜਾਣਕਾਰੀ ਦਿੱਤੀ ਹੋਈ ਹੈ। ਤੇ ਇੱਥੇ ਝੋਨੇ ਦੇ ਹਾਨੀਕਾਰਕ ਕੀੜੇ ਆ ਗਏ। ਤੇ ਜਿਵੇਂ ਪਿੱਛੇ ਆਪਾਂ ਕਣਕ ਦੇ ਜਿਹੜੇ ਹਾਨੀਕਾਰਕ ਜਾਂ ਮਿੱਤਰ ਕੀੜੇ ਦੇਖੇ ਸੀਗੇ, ਉਹਨਾਂ ਦੇ ਨਾਮ ਵੀ ਜਿਹੜੇ ਬਕਾਇਦਾ ਉਹ ਲਿਖੇ ਹੋਏ ਨੇ ਇੱਥੇ। ਤੇ ਵੱਖ-ਵੱਖ ਫਸਲਾਂ ਦੇ ਕਿਹੜੇ-ਕਿਹੜੇ ਰੋਗ ਨੇ ਜਾਂ ਉਹਨਾਂ ਨੂੰ ਕਿਹੜੇ-ਕਿਹੜੇ ਮਤਲਬ ਦੁਸ਼ਮਣ ਉਹਨਾਂ ਦੇ ਕੀੜੇ ਨੇ, ਹੈ ਨਾ, ਉਹਨਾਂ ਬਾਰੇ ਜਾਣਕਾਰੀ ਇੱਥੇ ਜਿਹੜੀ ਉਹ ਦਿੱਤੀ ਹੋਈ ਹੈ। ਕਮਾਦ ਅਤੇ ਮੱਕੀ ਵਿੱਚ ਮਿਲਣ ਵਾਲੇ ਮਿੱਤਰ ਕੀੜੇ, ਸਾਰੇ ਕਮਾਦ ਅਤੇ ਮੱਕੀ ਦੇ ਉਹ ਮਿੱਤਰ ਕੀੜੇ ਇੱਥੇ ਉਹ ਹੈਗੇ ਨੇ। ਤੇ ਐਵੇਂ ਵੱਖ-ਵੱਖ ਫਸਲਾਂ ਬਾਰੇ ਇੱਥੇ ਆਪਾਂ ਨੂੰ ਜਾਣਕਾਰੀ ਮਿਲਦੀ ਹੈ ਵੀ ਕਿਹੜੀਆਂ-ਕਿਹੜੀਆਂ ਬਿਮਾਰੀਆਂ ਫਸਲਾਂ ਨੂੰ ਜਿਹੜੀਆਂ ਉਹ ਹੈਗੀਆਂ ਨੇਗੀਆਂ। ਤੇ ਇੱਧਰ ਜਿਵੇਂ ਦਾਲਾਂ ਅਤੇ ਤੇਲੀ ਬੀਜ ਫਸਲਾਂ ਦੇ ਕੀੜੇ, ਦਾਲਾਂ ਨੂੰ ਜਿਹੜੇ ਜਿਹੜੇ ਕੀੜੇ ਲੱਗਦੇ ਨੇ, ਅਮਰੀਕਨ ਸੁੰਡੀ ਦਾ ਪਤੰਗਾ, ਹੈ ਨਾ, ਅਮਰੀਕਨ ਸੁੰਡੀ ਹੋ ਗਈ, ਇੱਧਰ ਜਿਵੇਂ ਆਹ ਚਿੱਟੀ ਸੁੰਡੀ ਦੀ ਭੁੰਡੀ, ਇਹ ਸਾਰੇ ਦਾਲਾਂ ਅਤੇ ਜਿਹੜੇ ਤੇਲੀਬਾਜ਼ ਫਸਲਾਂ ਨੇ ਉਹਨਾਂ ਦੇ ਇੱਥੇ ਉਹ ਕੀੜੇ ਨੇ। ਜਾਂ ਇੱਥੇ ਸਬਜ਼ੀਆਂ ਦੇ ਕੀੜੇ ਨੇ ਅਤੇ ਸਬਜ਼ੀਆਂ ਨੂੰ ਕਿਹੜੇ ਕਿਹੜੇ ਕੀੜੇ ਜਿਹੜੇ ਲੱਗਦੇ ਨੇ, ਉਹਨਾਂ ਬਾਰੇ ਇੱਥੇ ਜਾਣਕਾਰੀ ਜਿਹੜੀ ਉਹ ਦਿੱਤੀ ਹੋਈ ਹੈ। ਅਤੇ ਫਸਲਾਂ ਨੂੰ ਬਿਮਾਰੀਆਂ ਜਿਹੜੀਆਂ ਲੱਗਦੀਆਂ ਨੇ, ਉਹ ਆਪਾਂ ਨੂੰ ਇੱਥੇ ਜਾਣਕਾਰੀ ਜਿਹੜੀ ਉਹ ਮਿਲਦੀ ਹੈ। ਅਤੇ ਇੱਧਰ ਵੀ ਜਿਵੇਂ ਕੁਝ ਕੀੜੇ ਵਗੈਰਾ ਜਿਹੜੇ ਉਹ ਆ ਗਏ, ਹੈ ਨਾ, ਅਤੇ ਸਾਰੀ ਜਿਹੜੇ ਹਾਨੀਕਾਰਕ ਕੀੜਿਆਂ ਬਾਰੇ ਜਾਣਕਾਰੀ, ਜਾਂ ਮੱਖੀ ਜ਼ਹਿਰ ਨਿਕਾਸੀ ਜੰਤਰ, ਆਹ ਸਾਰਾ ਮੱਖੀਆਂ ਬਾਰੇ ਇੱਥੇ ਆਪਾਂ ਨੂੰ ਦੇਖਣ ਨੂੰ ਮਿਲਦਾ। ਜਿਹੜੇ ਸ਼ਹਿਦ ਵਗੈਰਾ ਤਿਆਰ ਕਰਦੇ ਨੇ, ਉਹ ਸਾਰੀਆਂ ਇਹ ਚੀਜ਼ਾਂ ਨੇਗੀਆਂ ਜਿਹੜੀਆਂ ਉਹਦੇ ਬਾਰੇ ਸਾਰੀ ਇੱਥੇ ਜਾਣਕਾਰੀ ਜਿਹੜੀ ਉਹ ਦਿੱਤੀ ਹੋਈ ਹੈ ਵੱਖ-ਵੱਖ ਡਿਪਾਰਟਮੈਂਟਾਂ ਵੱਲੋਂ। ਤੇ ਤਕਰੀਬਨ ਸਾਰੇ ਡਿਪਾਰਟਮੈਂਟਾਂ ਦੀ ਇੱਥੇ ਜਾਣਕਾਰੀ ਜਿਹੜੀ ਉਹ ਤੁਸੀਂ ਪ੍ਰਾਪਤ ਕਰ ਸਕਦੇ ਹੋ। ਜਿਹੜੇ ਜਿਹੜੇ ਇੱਥੇ ਡਿਪਾਰਟਮੈਂਟ ਉਹ ਹੈਗੇ ਨੇ, ਹੈ ਨਾ, ਵੱਖ-ਵੱਖ ਡਿਪਾਰਟਮੈਂਟਾਂ ਨੇ ਇੱਥੇ ਸਟਾਲਸ ਜਿਹੜੀਆਂ ਉਹ ਲਾਈਆਂ ਹੋਈਆਂ ਨੇਗੀਆਂ, ਜਾਂ ਫਸਲਾਂ ਨੂੰ ਕਿਹੜੀ ਕਿਹੜੀ ਚੀਜ਼ ਜਿਹੜੀ ਉਹ ਹਾਨੀ ਪਹੁੰਚਾਉਂਦੀ ਹੈ, ਉਹਦੇ ਬਾਰੇ ਆਪਾਂ ਨੂੰ ਜਾਣਕਾਰੀ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਤੇ ਇੱਧਰ ਸਾਹਮਣੇ ਜਿਵੇਂ ਸਟਾਲ ਲੱਗੀ ਹੋਈ ਹੈ, ਤੇ ਇਹ ਆ ਗਈ ਜੀ ਝੋਨੇ ਬਾਰੇ। ਝੋਨਾ, ਜਿਵੇਂ ਹੁਣ ਝੋਨੇ ਦੀ ਫਸਲ ਲੱਗਣੀ ਹੈ ਨਾ, ਝੋਨਾ ਲੱਗਣਾ, ਤਾਂ ਇੱਥੇ ਸਟਾਲ 'ਤੇ ਬਹੁਤ ਭਾਰੀ ਇਕੱਠ ਹੈ। ਇੱਧਰ ਜਿਵੇਂ ਝੋਨੇ ਦੇ ਵੱਖ-ਵੱਖ ਬੀਜ ਜਿਹੜੇ ਉਹ ਹੈਗੇ ਨੇ, ਬੀਜਾਂ ਬਾਰੇ ਜਾਣਕਾਰੀ ਮਿਲੂ, ਜਾਂ ਕਿਹੜੀ ਕਿਹੜੀ ਕੀ ਕੀ ਹਾਨੀ, ਕਿਹੜੇ ਕਿਹੜੇ ਕੀੜੇ ਝੋਨੇ ਵਾਸਤੇ ਹਾਨੀਕਾਰਕ ਨੇ ਉਹ। ਬਾਕੀ ਜਿਵੇਂ ਨਵੀਂ ਕਿਸਮ ਹੈ ਝੋਨੇ ਦੀ PR 132, ਸਾਰੀਆਂ ਇੱਥੇ ਝੋਨੇ ਦੀਆਂ ਹੀ ਕਿਸਮਾਂ ਨੇਗੀਆਂ ਇਹ ਸਟਾਲ ਦੇ ਉੱਪਰ। ਇੱਥੇ ਝੋਨੇ ਬਾਰੇ ਜਾਣਕਾਰੀ ਜਿਹੜੀ ਉਹ ਪ੍ਰਾਪਤ ਤੁਸੀਂ ਕਰ ਸਕਦੇ ਹੋ। ਸਾਰੇ ਬੀਜ ਜਿਹੜੇ ਉਹ ਇੱਥੇ ਲਾਏ ਹੋਏ ਨੇ। ਤੇ ਇੱਧਰ ਨਾਲੇ ਕੁਝ ਕਪਾਹ ਆ ਗਈ ਹੈ ਨਾ, ਕਪਾਹ ਬਾਰੇ ਜਿਹੜੀ ਉਹ ਜਾਣਕਾਰੀ ਹੈ। ਜਿਵੇਂ ਹਰੇਕ ਫਸਲਾਂ ਦੇ ਇੱਥੇ ਵੱਖ-ਵੱਖ ਬੀਜ ਆਪਾਂ ਨੂੰ ਜਿਹੜੇ ਉਹ ਦੇਖਣ ਨੂੰ ਮਿਲਣਗੇ। ਸਾਰੀਆਂ ਕਿਸਮਾਂ, ਅਲੱਗ-ਅਲੱਗ ਕਿਸਮਾਂ ਨੇਗੀਆਂ ਜਿਹੜੀਆਂ। ਦੇਖ ਲੈਂਦੇ ਹਾਂ ਅੱਗੇ ਵੀ ਕੁਝ ਕੁ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਇਹ ਜਿਵੇਂ ਦਾਲਾਂ ਆ ਗਈਆਂ ਨਾ, ਦਾਲਾਂ ਬਾਰੇ ਜਾਣਕਾਰੀ ਆਪਾਂ ਨੂੰ ਇੱਥੋਂ ਪ੍ਰਾਪਤ ਹੋਊਗੀ। ਇੱਧਰ ਦਾਲਾਂ ਦੇ ਜਿਹੜੇ ਉਹ ਬੀਜ ਨੇ, ਉੱਪਰ ਇਸ ਤਰ੍ਹਾਂ ਬੋਰਡ ਜਿਹੜੇ ਉਹ ਲਾਏ ਹੋਏ ਨੇ। ਜੇ ਤੁਸੀਂ ਦਾਲਾਂ ਬਾਰੇ ਜਿਹੜੀ ਉਹ ਜਾਣਕਾਰੀ ਪ੍ਰਾਪਤ ਕਰਨੀ ਆ, ਉਹ ਇੱਥੋਂ ਪ੍ਰਾਪਤ ਕਰ ਸਕਦੇ ਹੋ। ਵੱਖ-ਵੱਖ ਦਾਲਾਂ ਨੇਗੀਆਂ, ਜਿਵੇਂ ਇੱਥੇ ਗਰਮੀ ਰੁੱਤ ਦੀ ਜਿਵੇਂ ਆ ਮੂੰਗੀ ਹੋ ਗਈ, ਹੈ ਨਾ, ਤੇ ਸਾਰੀਆਂ ਤਕਰੀਬਨ ਦਾਲਾਂ ਨੇਗੀਆਂ, ਸਾਰੇ ਇਹਨਾਂ ਦੇ ਇੱਥੇ ਨਾਮ ਜਿਹੜੇ ਉਹ ਕਿਸਮਾਂ ਦੇ ਲਿਖੇ ਹੋਏ ਨੇ, ਅਲੱਗ-ਅਲੱਗ ਜਿਹੜੀਆਂ ਉਹ ਇੱਥੇ ਦਾਲਾਂ ਦੀਆਂ ਉਹ ਕਿਸਮਾਂ ਨੇਗੀਆਂ। ਤੇ ਐਵੇਂ ਹੀ ਹਰੇਕ ਫਸਲ ਬਾਰੇ ਇੱਥੇ ਜਾਣਕਾਰੀ ਜਿਹੜੀ ਉਹ ਹੈਗੀ ਸਟਾਲ ਦੇ ਉੱਪਰ। ਬਾਕੀ ਇੱਧਰ ਜਿਵੇਂ ਮੱਕੀ ਆ ਗਈ, ਮੱਕੀ ਬਾਰੇ ਵੀ ਜਾਣਕਾਰੀ ਇੱਥੋਂ ਜਿਹੜੀ ਉਹ ਮਿਲੂ ਇਹ ਸਟਾਲ ਦੇ ਉੱਪਰੋਂ। ਮੱਕੀ ਦੇ ਬੀਜ ਵਗੈਰਾ ਜਾਂ ਮੱਕੀ ਵਾਸਤੇ ਹਾਨੀਕਾਰਕ ਜਿਹੜੇ ਉਹ ਕੀੜੇ ਹੋ ਗਏ, ਜਿਵੇਂ ਆਹ ਜਿਹੜੇ ਸਾਰੇ ਦੇਖ ਰਹੇ ਹੋ ਮੱਕੀ ਦੇ ਇਹ ਕੀੜੇ ਨੇਗੇ, ਤੇ ਕਿਹੜੇ ਕਿਹੜੇ ਕੀੜੇ ਜਿਹੜੇ ਉਹ ਮੱਕੀ ਨੂੰ ਲੱਗਦੇ ਨੇ, ਉਹ ਸਾਰੇ ਕੀੜਿਆਂ ਦੇ ਇੱਥੇ ਨਾਮ ਨੇਗੇ। ਬਾਕੀ ਇਸੇ ਤਰ੍ਹਾਂ ਇੱਥੇ ਬੀਜ ਵਗੈਰਾ ਸਾਰੇ ਜਿਹੜੇ ਉਹ ਮੱਕੀ ਦੇ ਹੋ ਗਏ ਹਨ ਤੇ ਉਹ ਹੋ ਗਈ। ਬਾਕੀ ਇੱਥੋਂ ਹਰੇਕ ਤਰੀਕੇ ਦੀ ਜਾਣਕਾਰੀ ਤੁਹਾਨੂੰ ਜਿਹੜੀ ਉਹ ਇੱਥੋਂ ਮਿਲੂ ਸਟਾਲ ਦੇ ਉੱਪਰੋਂ। ਤੇ ਇੱਧਰ ਸਟਾਲ ਜਿਵੇਂ ਆ ਗਈ ਤੇਲ ਵਾਲੇ ਬੀਜ ਹਨਾ, ਜਿਨ੍ਹਾਂ ਤੋਂ ਤੇਲ ਨਿਕਲਦਾ, ਉਹ ਸਾਰੀਆਂ ਇੱਥੇ ਫਸਲਾਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਜਿਵੇਂ ਜਿਹੜੀਆਂ ਚੀਜ਼ਾਂ 'ਚੋਂ ਤੇਲ ਨਿਕਲਦਾ ਹਨਾ, ਜਿਵੇਂ ਮੂੰਗਫਲੀ ਹੋ ਗਈ, ਇਹਦੀਆਂ ਅਲੱਗ-ਅਲੱਗ ਕਿਸਮਾਂ ਜਿਵੇਂ ਹੈਗੀਆਂ ਨੇ, ਤਿੰਨ ਕਿਸਮਾਂ ਇੱਥੇ ਮੂੰਗਫਲੀ ਦੀਆਂ ਨੇ, ਇਹ ਸਾਰੀਆਂ ਤੇਲ ਵਾਲੀਆਂ ਹੀ ਨੇ। ਤਿਲ ਹੋ ਗਏ, ਸੂਰਜਮੁਖੀ ਹੋ ਗਈ ਜਾਂ ਸਰ੍ਹੋਂ ਹੋ ਗਈ, ਇਹਦੀਆਂ ਜਿਹੜੀਆਂ ਉਹ ਸਾਰੀਆਂ ਕਿਸਮਾਂ ਨੇ, ਤੇਲ ਵਾਲੀਆਂ ਜਿਹੜੀਆਂ ਉਹ ਫਸਲਾਂ ਨੇ ਜਿਹਨਾਂ 'ਚੋਂ ਤੇਲ ਆਪਾਂ ਕਢਵਾ ਸਕਦੇ ਆਂਗੇ। ਤੇ ਇੱਧਰ ਵੱਖ-ਵੱਖ ਹੈ ਨਾ ਸਾਰੇ, ਜਿਵੇਂ ਬਾਜਰਾ ਆ ਗਿਆ, ਚਰੀ ਆ ਗਈ, ਤੇ ਕੁਝ ਮੱਕੀ ਦੀਆਂ ਜਿਹੜੀਆਂ ਉਹ ਕਿਸਮਾਂ, ਚਾਰੇ ਦੀਆਂ ਜਿਹੜੀਆਂ ਉਹ ਫਸਲਾਂ ਨੇਗੀਆਂ, ਸਾਰੀਆਂ ਇਹ ਚਾਰੇ ਦੀਆਂ ਫਸਲਾਂ ਨੇ, ਜਮੀ ਹੋ ਗਈ ਜਿਵੇਂ। ਤੇ ਇਸ ਤਰ੍ਹਾਂ ਵੱਖ-ਵੱਖ ਫਸਲਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇਗੀਆਂ, ਫਸਲਾਂ ਬਾਰੇ ਜਾਣਕਾਰੀ ਜਿਹੜੀ ਉਹ ਦਿੱਤੀ ਹੋਈ ਹੈ। ਤੇ ਇੱਧਰ ਨਾਲ ਇਹ ਟਰਾਇਲ ਵੀ ਜਿਹੜੇ ਉਹ ਲੱਗੇ ਹੋਏ ਨੇ ਫਸਲਾਂ ਦੇ, ਇਹ ਵੀ ਆਪਾਂ ਦੇਖ ਲੈਂਦੇ ਆਂਗੇ। ਤੇ ਜਿਵੇਂ ਬਰਸੀਮ ਆ ਗਿਆ, ਬਰਸੀਮ ਦਾ ਇੱਥੇ ਟਰਾਇਲ ਜਿਹੜਾ ਉਹ ਲੱਗਿਆ ਹੋਇਆ, ਤੇ ਨਾਲ ਇਹਨਾਂ ਦੇ ਨਾਮ ਵੀ ਲਿਖੇ ਹੋਏ ਨੇ ਬੀਜਾਂ ਦੇ, ਬਰਸੀਮ BL 48 ਹੈ ਨਾ। ਤੇ ਵੱਖ-ਵੱਖ ਕਿਸਮਾਂ ਨੇਗੀਆਂ ਜਿਹੜੀਆਂ ਉਹ ਫਸਲਾਂ ਦੀਆਂ, ਉਹ ਇੱਥੇ ਸਾਰੀਆਂ ਦੀ ਟਰਾਇਲ ਲੱਗੇ ਹੋਏ ਨੇ। ਪਿੱਛੇ ਵੀ ਜਿਵੇਂ ਆਪਾਂ ਤੁਹਾਨੂੰ ਸਾਰਾ ਉਹ ਦਿਖਾਇਆ ਸੀ, ਪਿੱਛੇ ਵੀ ਟਰਾਇਲ ਜਿਹੜੇ ਲੱਗੇ ਹੋਏ ਸੀ, ਆਹ ਸਾਰੇ ਹੁਣ ਬਰਸੀਮ ਦੀ ਟਰਾਇਲ ਨੇਗੇ। ਆਹ ਜਿਵੇਂ ਆ ਗਿਆ ਬਰਸੀਮ BL 44, ਤੇ ਇਹਦਾ ਝਾੜ ਵੀ ਜਿਹੜਾ ਉਹ ਲਿਖਿਆ ਹੋਇਆ, ਹਰੇ ਚਾਰੇ ਦਾ ਝਾੜ 395 ਕੁਇੰਟਲ ਜਿਹੜਾ ਉਹ ਏਕੜ ਦਾ ਝਾੜ ਹੈ ਇਹਦਾ। ਪਿੱਛੇ ਆਪਾਂ ਦੇਖ ਕੇ ਆਏ ਹਾਂ ਹੋਰ ਫਸਲਾਂ ਹਨਾ। ਬਾਕੀ ਆ ਆ ਗਿਆ ਕਮਾਦ, ਕਮਾਦ ਬਾਰੇ ਸਾਰੀ ਜਾਣਕਾਰੀ ਹੈ। ਤੇ ਇੱਥੇ ਸਾਰੀ ਗੰਨੇ ਦੇ ਬੀਜ ਹੋ ਗਏ, ਝਾੜ ਹੋ ਗਿਆ ਹਨਾ, ਉਹ ਸਾਰਾ ਇੱਥੇ ਲਿਖਿਆ ਹੋਇਆ। ਇੱਥੇ ਬੀਜ ਵਗੈਰਾ ਨਾਮ ਹਨਾ, ਕਿਹੜੀ ਅਗੇਤੀ ਕਿਸਮ ਹੈ ਉਹਦੇ ਬਾਰੇ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ, ਕਿਹੜੀ ਕਿਸਮ ਦਾ ਕਿੰਨਾ ਝਾੜ ਆ, ਉਹ ਸਾਰਾ ਕੁਝ ਇੱਥੇ ਲਿਖਿਆ ਹੋਇਆ। ਨਾਲ ਕਿਸਮਾਂ, ਕਿਹੜੀ ਗੁੜ ਵਾਸਤੇ ਕਿਸਮ ਹੈ, ਕਿਹੜੀ ਰਸ ਵਾਸਤੇ ਜਿਹੜੀ ਉਹ ਵਧੀਆ ਰਹਿੰਦੀ ਹੈ, ਉਹ ਸਾਰੀ ਜਾਣਕਾਰੀ ਇੱਥੇ ਇਹਨਾਂ ਨੇ ਦਿੱਤੀ ਹੋਈ ਹੈਗੀ।